ਇਸ ਵਿਚਾਰ ਚਰਚਾ ਦੇ ਅੰਦਰ ਸ਼ਾਮਲ ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਦੀ ਵਿਚਾਰ ਚਰਚਾ ਦੇ ਮੁੱਖ ਬੁਲਾਰੇ ਸਰਦਾਰ ਹਮੀਰ ਸਿੰਘ ਜੀ, ਵੱਖ-ਵੱਖ ਥਾਵਾਂ ਤੋਂ ਆਏ ਵੀਰੋ ਭੈਣੋ, ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਚਾਰ ਚਰਚਾ ਇੰਟਰਨੈਸ਼ਨਲਿਸਟ ਡੈਮੋਕ੍ਰੈਟਿਕ ਪਲੇਟਫਾਰਮ IDP ਜ਼ਿਲ੍ਹਾ ਕਮੇਟੀ ਵੱਲੋਂ ਜੋ ਮੌਜੂਦਾ ਰਾਜਨੀਤਿਕ ਸਥਿਤੀ ਹੈ, ਉਸ ਸਥਿਤੀ 'ਚ ਕੀ ਕੀਤਾ ਜਾ ਸਕਦਾ ਹੈ, ਉਸ ਏਜੰਡੇ ਦੇ ਉੱਤੇ ਵਿਚਾਰ ਚਰਚਾ ਦਾ ਆਯੋਜਨ ਜਿਹੜਾ ਰੱਖਿਆ ਗਿਆ ਹੈ। ਇੱਕ ਚੰਗਾ ਉਪਰਾਲਾ ਹੈ, ਕਿਉਂਕਿ ਪੰਜਾਬ ਦੀ ਰਾਜਨੀਤਿਕ ਸਥਿਤੀ ਦੇ ਅੰਦਰ ਬਹੁਤ ਵੱਡਾ ਖਲਾਅ ਜਿਹੜਾ ਹੈ ਅਸੀਂ ਪੰਜਾਬ ਦੇ ਅੰਦਰ ਦੇਖ ਰਹੇ ਹਾਂ। ਬੇਸ਼ੱਕ 2022 'ਚ ਪੰਜਾਬ ਦੇ ਲੋਕਾਂ ਨੇ ਕਾਂਗਰਸ, ਅਕਾਲੀ, BJP ਤੋਂ ਤੰਗ ਆ ਕੇ ਨਵੀਂ ਵਿਚਾਰਧਾਰਾ ਦਾ ਜਾਂ ਨਵੀਂ ਪਾਰਟੀ ਦਾ ਪੰਜਾਬ ਦੇ ਅੰਦਰ ਜਿਹੜੀ ਸ਼ੁਰੂਆਤ ਹੋਈ 2014 ਤੋਂ ਲੈ ਕੇ, ਉਹਨੂੰ ਇੱਕ ਬਹੁਤ ਵੱਡਾ ਮੌਕਾ ਫਤਵਾ ਦਿੱਤਾ। 92 MLA ਜਿਤਾ ਕੇ ਦਿੱਤੇ। ਲੋਕਾਂ ਦੇ ਮਨਾਂ 'ਚ ਗੁੱਸਾ ਸੀ ਉਹਨਾਂ ਪਾਰਟੀਆਂ ਪ੍ਰਤੀ, ਉਹਨਾਂ ਦੀਆਂ ਨੀਤੀਆਂ ਪ੍ਰਤੀ, ਉਹਨਾਂ ਦੇ ਨੇਤਾਵਾਂ ਪ੍ਰਤੀ, ਔਰ ਉਹਨਾਂ ਨੇ ਉਹ ਗੁੱਸਾ ਜਿਹੜਾ ਪੰਜਾਬ ਦੇ ਅੰਦਰ 2022 'ਚ ਜਿਹੜਾ ਕੱਢ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, 92 MLA ਜਿਤਾਏ। ਲੋਕਾਂ ਨੂੰ ਉਮੀਦਾਂ ਸਨ ਕਿ ਸ਼ਾਇਦ ਕੋਈ ਨਵੇਂ ਆਮ ਘਰਾਂ ਦੇ ਮੁੰਡੇ, ਬੀਬੀਆਂ ਨੇ, ਬੰਦੇ ਨੇ, ਸ਼ਾਇਦ ਕੋਈ ਚੰਗੀ ਚੀਜ਼ ਹੋਏਗੀ, ਪਰ ਲੋਕਾਂ ਦੇ ਮਨਾਂ 'ਚ ਜੋ ਇਹ ਇੱਛਾ ਸੀ, ਸ਼ਾਇਦ ਉਹਨਾਂ ਦੀ ਉਹ ਇੱਛਾ ਇੱਕ ਸਮਝ ਦੀ ਕਮਜ਼ੋਰੀ ਦਾ ਹਿੱਸਾ ਸੀ, ਸੋਝੀ ਦੀ ਕਮਜ਼ੋਰੀ ਦਾ ਹਿੱਸਾ ਸੀ ਕਿ ਉਹ ਸਮਝ ਨਹੀਂ ਸਕੇ ਇਸ ਗੱਲ ਨੂੰ ਕਿ ਪਾਲਿਸੀ ਦੇ ਤੌਰ ਦੇ ਉੱਤੇ, ਨੀਤੀਆਂ ਦੇ ਤੌਰ ਦੇ ਉੱਤੇ ਅੱਜ ਹਿੰਦੁਸਤਾਨ ਦੀਆਂ ਟੋਟਲ ਪਾਰਟੀਆਂ, ਸਾਰੀਆਂ ਪਾਰਟੀਆਂ ਇੱਕੋ ਪਾਲਿਸੀ 'ਤੇ ਚੱਲਦੀਆਂ ਨੇ, ਪਰ ਫਿਰ ਵੀ ਇੱਕ ਬਦਲਾਅ ਦਾ ਨਾਅਰਾ ਜਿਹੜਾ ਆਮ ਆਦਮੀ ਪਾਰਟੀ ਨੇ ਦਿੱਤਾ, ਉਸ ਬਦਲਾਅ ਦੀ ਹਵਾ 'ਚ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੂੰ 92 ਸੀਟਾਂ ਮਿਲੀਆਂ, ਉਹਨਾਂ ਦੀ ਸਰਕਾਰ ਬਣੀ, ਭਗਵੰਤ ਮਾਨ ਮੁੱਖ ਮੰਤਰੀ ਬਣੇ। ਤਾਂ ਉਸ ਸਮੇਂ ਤੋਂ ਲੈ ਕੇ ਲਗਾਤਾਰ ਅਸੀਂ ਪੰਜਾਬ ਦੇ ਅੰਦਰ ਦੇਖਦੇ ਆ ਰਹੇ ਹਾਂ ਕਿ ਪੰਜਾਬ ਦੇ ਹਾਲਾਤ ਕਿੱਧਰ ਨੂੰ ਗਏ ਨੇ। ਕਿਸੇ ਵੀ ਲੈਵਲ ਤੋਂ ਲਾਓ, ਚਾਹੇ ਉਹ ਰਾਜਨੀਤਿਕ ਤੌਰ ਦੇ ਉੱਤੇ ਉਸ ਐਂਗਲ ਤੋਂ ਲਾਓ, ਆਰਥਿਕ ਤੌਰ 'ਤੇ ਲਾਓ, ਸੱਭਿਆਚਾਰਕ ਤੌਰ 'ਤੇ ਲਾਓ, ਲਾਅ ਐਂਡ ਆਰਡਰ ਦੇ ਤੌਰ 'ਤੇ ਲਾਓ, ਸਾਰਾ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਇਸ ਕਦਰ ਬਣੇ ਪਏ ਨੇ।
ਔਰ ਬੇਸ਼ੱਕ ਪੰਜਾਬ ਦੀ ਆਰਥਿਕਤਾ ਦੇ ਤੌਰ 'ਤੇ ਆਪਾਂ ਵੇਖਦੇ ਹਾਂ ਕਿ ਪੰਜਾਬ ਦੀ ਆਰਥਿਕਤਾ ਦੇ ਅੰਦਰ ਜਿਹੜਾ ਕਰਜ਼ਾ ਹੈ, ਅਕਾਲੀ ਬੀਜੇਪੀ ਗੌਰਮੈਂਟ ਤੋਂ ਲੈ ਕੇ ਚੱਕਿਆ ਹੋਇਆ, ਕਾਂਗਰਸ ਗੌਰਮੈਂਟ ਵੇਲੇ ਵੀ ਉਹ ਕਰਜ਼ਾ ਵੱਧਦਾ ਗਿਆ ਔਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਉਹ ਕਰਜ਼ਾ 4 ਲੱਖ ਕਰੋੜ ਦੇ ਕਰੀਬ ਚਲਿਆ ਗਿਆ ਹੈ। ਔਰ ਜਦੋਂ ਅਗਲੀ ਇਲੈਕਸ਼ਨ 27 ਤੱਕ ਆਉਣੀ ਹੈ ਤਾਂ ਉਹ ਕਿਤੇ 4.5 5 ਲੱਖ ਕਰੋੜ ਦੇ ਕਰੀਬ ਉਹ ਕਰਜ਼ਾ ਜਿਹੜਾ ਹੈ ਅੱਪੜ ਜਾਣਾ ਇਸ ਐਂਗਲ ਦੇ ਉੱਤੋਂ। ਲਾਅ ਐਂਡ ਆਰਡਰ ਤੌਰ ਦੇ ਉੱਤੇ ਆਪਾਂ ਦੇਖਦੇ ਹਾਂ ਪੰਜਾਬ ਦੇ ਅੰਦਰ ਕੀ ਸਥਿਤੀ ਬਣੀ ਹੋਈ ਹੈ। ਰੋਜ਼ ਮਰਡਰ, ਘਟਨਾਵਾਂ, ਇਸ ਤਰ੍ਹਾਂ ਦਾ ਜਿਹੜਾ ਸਾਰਾ ਚੱਕਰ ਜਿਹੜਾ ਉਹ ਚੱਲਦਾ ਹੈ। ਪਰ ਸਰਕਾਰ ਜਿਹੜੀ ਹੈ ਇਸ ਤਰ੍ਹਾਂ ਦੇ ਢੰਗ ਤਰੀਕੇ ਅਪਣਾ ਕੇ ਚੱਲ ਰਹੀ ਹੈ, ਜਿਸ ਤਰ੍ਹਾਂ ਦੂਜੀ ਗੌਰਮੈਂਟ ਜਿਹੜੀਆਂ ਨੇ, ਬੀਜੇਪੀ ਗੌਰਮੈਂਟ, ਕਾਂਗਰਸ ਦੀਆਂ ਗੌਰਮੈਂਟ ਜਿਹੜੀ ਆ, ਉਹ ਤੌਰ ਤਰੀਕੇ ਪੰਜਾਬ 'ਚ ਚਲਾਉਂਦੇ ਰਹੇ ਨੇ। ਤਾਂ ਜੇ ਅੱਜ ਅਸੀਂ ਪੰਜਾਬ 'ਚ ਨਸ਼ੇ ਦੀ ਗੱਲ ਕਰਦੇ ਹਾਂ, ਨਸ਼ਾ ਕਿਸ ਹੱਦ ਤੱਕ ਵੱਧ ਚੁੱਕਿਆ ਹੈ। ਜੇ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ ਅਸੀਂ ਨਸ਼ਾ ਖਤਮ ਕਰ ਦਿਆਂਗੇ, ਤਾਂ ਕੇਜਰੀਵਾਲ ਉਹਨਾਂ ਨੇ ਸਹੁੰ ਖਾਧੀ ਕਿ ਅਸੀਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ, 3 ਸਾਲ ਹੋ ਗਏ, ਨਹੀਂ ਹੋਇਆ। ਪਰ ਹੁਣ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦਾ ਮੰਤਵ ਜਿਹੜਾ ਚਲਾਇਆ ਕੰਮ, ਉਹਦੇ ਅੰਦਰ ਅਸੀਂ ਰੋਜ਼ ਦੇਖਦੇ ਹਾਂ ਕਿ ਉਹਨਾਂ ਲੋਕਾਂ ਦੇ ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹਨਾਂ ਦੇ ਘਰ ਢਾਹ ਰਹੇ ਨੇ, ਬੁਲਡੋਜ਼ਰ ਜਿਹੜਾ ਕਲਚਰ ਹੈ ਉਹ ਚਲਾਇਆ ਜਾ ਰਿਹਾ ਹੈ। ਜਿਵੇਂ ਯੂਪੀ ਦੇ ਅੰਦਰ ਜੋਗੀ ਜਿਹੜਾ ਆਦਿੱਤਿਆਨਾਥ ਜੋਗੀ ਗੌਰਮੈਂਟ ਨੇ ਚਲਾਇਆ, ਉਸੇ ਰੀਸ 'ਤੇ ਚੱਲਦਿਆਂ ਭਗਵੰਤ ਮਾਨ ਗੌਰਮੈਂਟ ਵੀ ਉਹਨਾਂ ਦਾ ਜਿਹੜਾ ਘਰ ਢਾਹ ਰਹੇ ਨੇ, ਉਹਨਾਂ ਦੇ ਛੋਟੇ ਬੱਚੇ, ਲੜਕੀਆਂ, ਲੜਕੇ ਜਿਹੜੇ ਨੇ, ਪਰਿਵਾਰ ਪਿੱਛੇ ਜਿਹੜਾ ਹੈ ਉਹ ਸੜਕਾਂ 'ਤੇ ਰੁਲਣ ਲਈ ਉਹ ਹੈ। ਕਾਨੂੰਨ ਦਾ ਰਾਜ ਕੋਈ ਨਹੀਂ। ਜੇਕਰ ਉਹ ਦੋਸ਼ੀ ਨੇ, ਤਸਕਰੀ ਕਰਦੇ ਨੇ, ਨਸ਼ਾ ਵੇਚਦੇ ਨੇ, ਗਲਤ ਹੈ, ਪਰ ਉਹਨਾਂ ਨੂੰ ਕਾਨੂੰਨ ਮੁਤਾਬਕ ਜਿਹੜੀ ਹੈ ਅਦਾਲਤਾਂ ਨੇ, ਅਦਾਲਤਾਂ ਕਾਨੂੰਨ ਮੁਤਾਬਕ ਸਜ਼ਾ ਦੇ ਸਕਦੀਆਂ ਨੇ। ਪੁਲਿਸ ਆਪ ਹੀ ਫੜਨ ਵਾਲੀ ਹੈ ਤੇ ਆਪ ਹੀ ਸਜ਼ਾ ਦੇਣ ਵਾਲੀ ਹੈ। ਗੱਲਾਂ ਇਹ ਤਰੀਕਾਕਾਰ ਜਿਹੜਾ ਬਹੁਤ ਜਿਹੜਾ ਅਨਡੈਮੋਕ੍ਰੈਟਿਕ ਤਰੀਕਾ ਹੈ, ਗੈਰ ਜਮਹੂਰੀ ਤਰੀਕਾ ਹੈ ਸਰਕਾਰ ਦਾ। ਤਾਂ ਇਸ ਐਂਗਲ ਤੋਂ ਦੇਖਦੇ ਹਾਂ ਕਿ ਗੈਂਗਸਟਰ ਫੜੇ ਗਏ, ਚੋਰ ਫੜੇ ਗਏ, ਉਹਨਾਂ ਨੂੰ ਲਿਜਾਂਦੇ ਆ ਕੋਈ ਜਿਹੜਾ ਚੀਜ਼ ਬਰਾਮਦੀ ਲਈ, ਹਥਿਆਰਾਂ ਦੀ ਬਰਾਮਦੀ ਲਈ, ਤਾਂ ਹਰੇਕ ਦੇ ਕਿਸੇ ਦੇ ਲੱਤ 'ਚ ਗੋਲੀ, ਕਿਸੇ ਦੇ ਗਿੱਟੇ 'ਚ ਗੋਲੀ, ਉਹਨਾਂ ਨੂੰ ਜ਼ਖਮੀ ਕਰਦੇ ਆ, ਐਨਕਾਊਂਟਰ ਕਰਦੇ ਆ, ਜਿਹੜੇ ਫੇਕ ਜਿਹੜੇ ਮਤਲਬ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਇਹ ਪੰਜਾਬ ਦੇ ਅੰਦਰ ਇੱਕ ਪੁਲਿਸ ਰਾਜ ਦੀ ਦਹਿਸ਼ਤ ਜਿਹੜੀ ਹੈ ਉਹ ਫੈਲਾਈ ਜਾ ਰਹੀ ਹੈ। ਤੇ ਅਸੀਂ ਕਿੰਨੀਆਂ ਘਟਨਾਵਾਂ ਦੇਖਦੇ ਹਾਂ, ਆਪਣੇ ਇੱਧਰ ਪਟਿਆਲਾ ਨਾਭਾ ਏਰੀਏ ਦੇ ਅੰਦਰ ਜਿਹੜਾ ਮੁੰਡਾ ਜਸਪ੍ਰੀਤ ਜਿਹੜਾ ਉਹ ਐਨਕਾਊਂਟਰ ਦੇ ਅੰਦਰ ਮਾਰਿਆ ਗਿਆ ਆ। ਹੁਣ ਆਪਾਂ ਜਿਹੜਾ ਅਬੋਹਰ ਦੇ ਅੰਦਰ ਘਟਨਾ ਵਾਪਰੀ ਹੈ, ਦੋ ਮੁੰਡੇ ਉਹ ਪਟਿਆਲੇ ਜ਼ਿਲ੍ਹੇ ਦੇ ਐਨਕਾਊਂਟਰ ਦੇ ਵਿੱਚ ਮਾਰੇ ਗਏ ਨੇ। ਤਾਂ ਇਹ ਹਾਲਾਤ ਜਿਹੜੇ ਪੰਜਾਬ ਦੇ ਅੰਦਰ ਪੁਲਿਸ ਜਿਹੜਾ ਰਾਜ ਬਣਾਉਣ ਵਾਲਾ ਜਿਹੜਾ ਕੰਮ ਹੈ ਉਸ ਲੈਵਲ ਤੋਂ ਜਿਹੜਾ ਕੀਤਾ ਜਾ ਰਿਹਾ ਸਾਰਾ, ਤੇ ਇਹ ਪੰਜਾਬ ਦੀ ਜਿਹੜੀ ਫਿਜ਼ਾ ਇਸ ਐਂਗਲ ਦੇ ਅੰਦਰ ਬਣੀ ਪਈ ਹੈ ਕਿ ਪੰਜਾਬ ਦੇ ਲੋਕ ਸੋਚਦੇ ਨੇ ਜਾਂ ਇਹ ਮਹਿਸੂਸ ਕਰਦੇ ਨੇ ਕਿ ਸ਼ਾਇਦ ਪੰਜਾਬ ਦੇ ਲੋਕ ਠੱਗੇ ਗਏ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈ। ਸੋ ਨੀਤੀ ਦੇ ਤੌਰ ਦੇ ਉੱਤੇ ਜੇ ਅਸੀਂ ਗੱਲ ਕਰਦੇ ਹਾਂ ਕਿ ਹਿੰਦੁਸਤਾਨ ਦੀ ਮੋਦੀ ਗੌਰਮੈਂਟ ਵੀ ਕਾਰਪੋਰੇਟ ਨੀਤੀਆਂ ਤੇ 2014 ਤੋਂ ਲੈ ਕੇ ਚੱਲ ਰਹੀ ਹੈ। ਉਹ ਕਾਰਪੋਰੇਟ ਨੀਤੀਆਂ ਜਿਹੜੀਆਂ ਕਾਂਗਰਸ ਗੌਰਮੈਂਟ ਵੇਲੇ ਚੱਲੀਆਂ, ਔਰ ਮੋਦੀ ਗੌਰਮੈਂਟ ਨੇ ਉਸ ਕਾਰਪੋਰੇਟ ਫਿਲਾਸਫੀ ਨੂੰ, ਜਿਹੜੀ ਵੱਧ ਤੋਂ ਵੱਧ ਮੁਨਾਫਾ ਕਮਾਉਣ ਵਾਲੀ ਫਿਲਾਸਫੀ ਹੈ, ਨੀਤੀ ਹੈ, ਉਸ ਨੀਤੀ ਨੂੰ ਹੋਰ ਬੜਾਵਾ ਦਿੱਤਾ ਹੈ। ਦਰਵਾਜ਼ੇ ਵੱਡੇ ਖੋਲ੍ਹੇ ਨੇ ਅਡਾਨੀਆਂ ਅੰਬਾਨੀਆਂ ਲਈ, ਉਹ ਸਾਰੀਆਂ ਚੀਜ਼ਾਂ ਖੋਲ੍ਹੀਆਂ ਨੇ। ਤਾਂ ਉਸੇ ਨੀਤੀ ਦੇ ਚੱਲਦੇ ਹੋਏ ਜਿਹੜੀ ਪੰਜਾਬ ਦੀ ਗੌਰਮੈਂਟ ਹੈ, ਉਹ ਵੀ ਜਿਹੜੀ ਆਪਦੀ ਇੰਡਸਟਰੀਅਲ ਪਾਲਿਸੀ ਹੈ, ਉਦਯੋਗਿਕ ਨੀਤੀ ਹੈ, ਉਹਨਾਂ ਘਰਾਣਿਆਂ ਨੂੰ ਹੀ ਬੜਾਵਾ ਦੇਣ ਲਈ ਬਣਾਉਂਦੀ ਹੈ ਜਿਹੜੀ ਮੋਦੀ ਗੌਰਮੈਂਟ ਉਹ ਕਰ ਰਹੀ ਹੈ। ਤਾਂ ਉਹਨਾਂ ਨੀਤੀਆਂ ਤੇ ਚੱਲਦਿਆਂ ਹੀ ਤਾਂ ਅੱਜ ਅਸੀਂ ਦੇਖਦੇ ਹਾਂ ਕਿ ਮੋਦੀ ਗੌਰਮੈਂਟ ਨੇ ਜਿਹੜੇ ਇੰਡਸਟਰੀਅਲ ਲੋਕ ਨੇ, ਜਿਹੜੇ ਧਰਤੀ 'ਚ ਪਾਣੀ, ਜਿਹੜਾ ਧਰਤੀ ਵਾਲਾ ਪਾਣੀ ਖਰਾਬ ਕਰ ਰਹੇ ਨੇ, ਪੀਣ ਵਾਲਾ ਪਾਣੀ ਖਰਾਬ ਕਰ ਰਹੇ ਨੇ, 1974 ਦੀ ਧਾਰਾ ਜਿਹੜੀ ਹੈ, ਜਿਹੜੀ ਉਹਨਾਂ ਨੂੰ ਸਜ਼ਾ ਜਾਫਤਾ ਸੀ, ਉਹਨੂੰ ਬਦਲ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ, ਸਿਰਫ ਜੁਰਮਾਨੇ ਦੀ ਸਜ਼ਾ ਕਰ ਦਿੱਤੀ ਗਈ ਕਿ 5 ਲੱਖ ਤੋਂ 15 ਲੱਖ ਤੱਕ ਜੁਰਮਾਨਾ ਕਰ ਦਿਓ। ਤਾਂ ਅਜਿਹੀ ਜਿਹੜੀ ਗੌਰਮੈਂਟ ਹੈ ਭਗਵੰਤ ਮਾਨ ਦੀ ਵੀ, ਉਹਨੇ ਉਹੀ ਪਾਲਿਸੀ ਬਣਾ ਕੇ ਜਿਹੜਾ ਪੰਜਾਬ ਦੇ ਅੰਦਰ ਵੀ ਲਾਗੂ ਕਰ ਦਿੱਤਾ ਕਿ ਪੰਜਾਬ ਦਾ ਪਾਣੀ ਜਿਹੜਾ ਧਰਤੀ ਹੇਠਲਾ, ਜਿੰਨਾ ਗੰਦਾ ਪਾਣੀ ਪਾਉਣਾ ਤੁਸੀਂ ਪਾ ਸਕਦੇ ਹੋ, ਤੁਹਾਨੂੰ ਕੋਈ ਰੁਕਾਵਟ ਨਹੀਂ, ਸਿਰਫ ਜੁਰਮਾਨਾ ਲਵਾਂਗੇ। ਜੁਰਮਾਨਾ ਜਿਹੜਾ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਕੋਈ ਦੇਣਾ ਔਖਾ ਨਹੀਂ। ਸਜ਼ਾ ਦਾ ਜਿਹੜਾ ਕਾਨੂੰਨ ਹੈ ਉਹ ਉਹਨਾਂ ਨੇ ਖਤਮ ਕਰ ਦਿੱਤਾ 1974 ਦਾ ਪੰਜਾਬ ਗੌਰਮੈਂਟ ਨੇ ਵੀ। ਸੋ ਇਹ ਜਿਹੜੇ ਅਜਿਹੇ ਤਰੀਕੇ ਨੇ, ਔਰ ਪੰਜਾਬ ਦੇ ਅੰਦਰ ਜਿਹੜਾ ਜ਼ਮੀਨਾਂ ਦੀ ਐਕਵਾਇਰ ਦਾ ਸਵਾਲ ਸਾਡੇ ਸਾਹਮਣੇ ਵੱਡਾ, ਅੱਜ ਕੱਲ੍ਹ ਜਿਹੜਾ ਲੈਂਡ ਪੂਲਿੰਗ ਦਾ ਮੁੱਦਾ ਸਾਡੇ ਸਾਹਮਣੇ ਬਣਿਆ ਹੋਇਆ ਕਿ ਪੰਜਾਬ ਦੇ ਅੰਦਰ ਭਾਰਤਮਾਲਾ ਪ੍ਰੋਜੈਕਟ ਦੇ ਅੰਦਰ ਜਿਹੜੀ ਤਕਰੀਬਨ 22,000 ਕਰੋੜ ਤੋਂ 22,000 ਏਕੜ ਤੋਂ ਜ਼ਮੀਨ ਉਹ ਐਕਵਾਇਰ ਹੋ ਚੁੱਕੀ ਹੈ, ਭਾਰਤਮਾਲਾ ਜਿਹੜੇ ਸੜਕ ਬਣੇ, ਪ੍ਰੋਜੈਕਟ ਬਣੇ ਨੇ। ਤਾਂ ਅੱਜ ਲੈਂਡ ਪੂਲਿੰਗ ਦੇ ਅੰਦਰ ਜਿਹੜੇ ਆਪਣੇ ਬਣਾਉਣੇ ਨੇ ਅਰਬਨ ਅਸਟੇਟ, ਸ਼ਹਿਰ ਬਣਾਉਣੇ ਨੇ, ਜਿਹੜੇ ਸ਼ਹਿਰੀ ਵਸੋਂ ਕਰਨੀ ਹੈ, ਤਾਂ ਉਹਦੇ ਅੰਦਰ ਵੀ ਪੰਜਾਬ ਦੇ ਅੰਦਰ ਦੇਖਿਆ ਜਾ ਰਿਹਾ ਤਕਰੀਬਨ 158 ਪਿੰਡਾਂ ਤੋਂ ਉੱਪਰ ਇਹ ਅੰਦਾਜ਼ਾ ਹੈ ਕਿ ਸ਼ਾਇਦ 40,000 ਏਕੜ ਤੋਂ ਉੱਪਰ ਜ਼ਮੀਨ ਜਿਹੜੀ ਆ ਉਹ ਅਕਵਾਇਰ ਕਰਨ ਜਾ ਰਹੀ ਹੈ ਪੰਜਾਬ ਦੀ ਗੌਰਮੈਂਟ ਔਰ ਸ਼ਹਿਰ ਵਸਾਉਣ ਦੇ ਤੌਰ ਦੇ ਤਰੀਕੇ। ਉਹਦੇ ਖਿਲਾਫ ਵੀ ਜਿਹੜਾ ਮਤਲਬ ਪੰਜਾਬ ਦੇ ਅੰਦਰ ਬੜੀ ਵੱਡੀ ਆਵਾਜ਼ ਉੱਠ ਰਹੀ ਹੈ, ਕਿਸਾਨ ਜਥੇਬੰਦੀਆਂ ਵੀ ਉਸ ਇਲਾਕੇ ਦੇ ਅੰਦਰ ਵੀ। ਤਾਂ ਉਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਉਹ ਸਾਡੇ ਸਾਹਮਣੇ ਨੇ। ਔਰ ਜਿਹੜੀ ਰੈੱਡ ਐਂਟਰੀ ਇੰਡਸਟਰੀ ਹੈ ਉਹ ਵੀ ਪੰਜਾਬ ਦੇ ਅੰਦਰ ਜਿਹੜੀ ਹੈ ਪੰਜਾਬ ਦੀ ਗੌਰਮੈਂਟ ਜਿਹੜੀ ਆ ਉਹ ਲਿਆ ਰਹੀ ਹੈ, ਕਿਤੇ ਸੀਮੈਂਟ ਫੈਕਟਰੀ, ਕਿਤੇ ਜਿਹੜਾ ਬਾਇਓਮਾਸ ਪ੍ਰੋਜੈਕਟ, ਸਾਰੇ ਇਹ ਚੀਜ਼ਾਂ ਸਾਰੀਆਂ ਪੰਜਾਬ ਦੀ ਵਾਤਾਵਰਨ ਨੂੰ, ਪੰਜਾਬ ਦੇ ਕੁਦਰਤੀ ਸਾਧਨਾਂ ਨੂੰ, ਪੰਜਾਬ ਦੀ ਮਨੁੱਖਤਾ ਨੂੰ ਤਬਾਹ ਕਰਨ ਵਾਲੀਆਂ ਨੇ। ਉਹਨਾਂ ਕਾਰਪੋਰੇਟ ਨੀਤੀਆਂ ਦੇ ਖਿਲਾਫ ਇੱਕ ਵੱਡੇ ਵਿਆਪਕ ਅੰਦੋਲਨ ਦੀ ਜ਼ਰੂਰਤ ਹੈ, ਇਕਜੁੱਟ ਹੋ ਕੇ ਲੜਾਈ ਲੜਨ ਦੀ ਜ਼ਰੂਰਤ ਹੈ, ਜਦੋਜਹਿਦ ਕਰਨ ਦੀ ਜ਼ਰੂਰਤ ਹੈ। ਉਹਦੇ ਲਈ ਸਮੁੱਚੀ ਲੁਕਾਈ ਦੀ ਏਕਤਾ ਬਣਨਾ, ਉਹਨਾਂ ਨੀਤੀਆਂ ਦੇ ਖਿਲਾਫ ਜਿਹੜਾ ਵੱਡਾ ਅੰਦੋਲਨ ਕਰਨ ਦਾ ਸਵਾਲ ਹੈ, ਉਹ ਅੰਦੋਲਨ ਕਰਨ ਦੀ ਜ਼ਰੂਰਤ ਹੈ। ਤਾਂ ਹੀ ਪੰਜਾਬ ਦੇ ਅੰਦਰ ਇਸ ਏਜੰਡੇ 'ਤੇ ਜਦੋਂ ਅਸੀਂ ਚਰਚਾ ਕਰਦੇ ਹਾਂ, ਇਹ ਸਾਰੀ ਸਥਿਤੀ ਨੂੰ ਸਮਝਣਾ, ਜਿਹਦੇ 'ਚ ਡਿਟੇਲ 'ਚ ਵਿਆਖਿਆ ਸਰਦਾਰ ਹਮੀਰ ਸਿੰਘ ਜੀ ਕਰਨਗੇ, ਉਹਦੇ ਆਪਾਂ ਵਿਚਾਰਾਂ ਨੂੰ ਸੁਣਨਾ, ਉਹ ਵਿਚਾਰਾਂ ਨੂੰ ਆਪਾਂ ਗ੍ਰੈਸਪ ਕਰਨਾ। ਸੋ ਅੱਗੇ ਵੱਧ ਕੇ ਫਿਰ ਆਪਾਂ ਜੇ IDP ਦੇ ਤੌਰ ਦੇ ਉੱਤੇ ਸਾਨੂੰ ਕੋਈ ਸਰਗਰਮੀ ਕਰਨੀ ਪੈਂਦੀ ਹੈ ਤਾਂ ਉਹ 'ਚ ਸਰਗਰਮੀ 'ਚ ਵੀ ਸਾਨੂੰ ਹਿੱਸਾ ਬਣਨਾ ਚਾਹੀਦਾ ਹੈ। ਸਾਂਝੇ ਅੰਦੋਲਨ ਜਿਹੜੇ ਕਿਤੇ ਚੱਲਦੇ ਨੇ, ਉਹਨਾਂ ਦਾ ਹਿੱਸਾ ਬਣਨਾ ਚਾਹੀਦਾ ਹੈ, ਤਾਂ ਹੀ ਅਸੀਂ ਇਹ ਸਮਾਜ, ਇਸ ਪੰਜਾਬ ਦੀ ਸਥਿਤੀ 'ਚ ਤਬਦੀਲੀ 'ਚ ਆਪਣਾ ਯੋਗਦਾਨ ਪਾ ਸਕਦੇ ਹਾਂ। ਇੰਨਾ ਕਹਿੰਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।